ਆਹ ਦੇਖੋ ਬਾਈ ਜੀ, ਅੱਜ ਕੱਲ੍ਹ ਲੋਕ ਆਪਣੀਆਂ ਤਨਖਾਹਾਂ ਨਾਲ ਵੀ ਨਹੀਂ ਰੱਜ ਰਹੇ। ਆਹ ਦੇਖੋ, ਇਸ ਮੁੰਡੇ ਨੂੰ ਰੋਕਿਆ ਇਸ ਪੁਲਿਸ ਵਾਲੀ ਨੇ। ਦੇਖੋ ਬਾਈ ਜੀ, ਟ੍ਰੈਫਿਕ ਪੁਲਿਸ ਵਾਲੀ ਹੈ। ਦੇਖੋ ਬਾਈ ਜੀ, ਉਹਦੀ ਚਾਬੀ ਕੱਢ ਲਈ ਵਿਚਾਰੇ ਦੀ। ਉਹ ਦੇਖੋ ਸਾਈਡ ਜੀ ਤੇ ਕਰਕੇ ਖੜ੍ਹਾ ਲਿਆ ਇਹਨੂੰ। ਦੇਖੋ ਆਹ ਗੱਡੀ ਵਾਲੇ ਨੂੰ ਵੀ ਕਹਿੰਦੀ ਸ਼ੀਸ਼ੇ ਕਰ ਥੱਲੇ। ਲਓ ਬਾਈ ਜੀ, ਉਹਨੇ ਕਾਗਜ਼ ਦਿਖਾਤੇ ਆਪਦੇ, ਇਹ ਚੱਕੋ, ਕਹਿੰਦਾ ਵੀ ਆਪਣੇ ਕਾਗਜ਼ ਪੂਰੇ ਆ, ਕਹਿੰਦੀ ਜਾ। ਆ ਬਾਈ ਲਵੇ ਵਿਚਾਰੇ ਲਵੇ ਪ੍ਰਦੂਸ਼ਣ, ਇਹ ਦੇਖੋ, ਇਹ ਦਿਖਾਇਆ ਇਹਨੇ, ਇਹਦਾ ਕਹਿੰਦੀ ਡੇਟ ਲੰਘੀ ਪਈ ਹੈ ਜੀ ਤਾਂ। ਬਾਈ ਜੀ ਉਹ ਦੇਖੋ ਬਾਈ ਜੀ, ਕਹਿੰਦੇ ਆ ਫੜ ਲਿਆ, ਕਹਿੰਦੀ ਆਰ ਸੀ ਉਹਨਾਂ, ਕਹਿੰਦੀ ਤੇਰਾ ਚਲਾਨ ਕਰਦੀ ਆ ਕਹਿੰਦੀ। ਇਹ ਵੀ ਵਿਚਾਰਾ ਉੱਧਰੋਂ ਸਮਝ ਗਿਆ ਵੀ ਇਹ ਚਲਾਨ ਚਲੂਨ ਤਾਂ ਕੀ ਕਰੂਗੀ, ਉਹਦੇ ਜੇਬ ਜੀ ਦੇ ਵਿੱਚੋਂ ਮਾਰਿਆ ਹੱਥ ਆ, ਕਹਿੰਦਾ ਆ ਲਓ ਜੀ, ਇੰਨੇ ਕੁ ਨਾਲ ਸਾਰ ਲਓ। ਇਹ ਦੇਖੋ ਛੇਤੀ ਮੰਨ ਗਈ। ਉਹ ਕਹਿੰਦੀ ਲੈ ਮੇਰੀ ਜੇਬ 'ਚ ਪਾ ਦੇ। ਉਹ ਬਾਈ ਜੀ, ਇਹ ਤਨਖਾਹਾਂ ਨਾਲ ਨਹੀਂ ਰੱਜਦੇ। ਆ ਦੇਖੋ ਬਾਈ ਜੀ, ਆਹ ਲੋਕਾਂ ਦੇ ਆ ਸੌ ਸੌ ਦੋ ਦੋ ਸੌ ਨਾਲ ਰੱਜਣਗੇ, ਕੀ ਕਹੋਗੇ ਬਾਕੀ ਬਾਈ ਜੀ? ਅੱਗੇ ਦੇਖੋ ਹੋਰ ਹਜੇ ਵਾਰਨਿੰਗ ਦਿੰਦੀ ਆ। ਦੇਖੋ ਕਹਿੰਦੀ ਅੱਗੇ ਤੋਂ ਫਸ ਗਿਆ, ਕਹਿੰਦੀ ਬਦਲੂੰਗੀ। ਬਾਕੀ ਤੁਸੀਂ ਕੀ ਕਹੋਗੇ ਬਾਈ ਜੀ? ਬੇੜਾ ਗਰਕ ਹੋਇਆ ਪਿਆ, ਮੁਲਾਜ਼ਮ ਹੋ ਕੇ ਦੇਖੋ ਬਾਈ ਜੀ ਕਿਹੋ ਜਿਹੀਆਂ ਕਰਤੂਤਾਂ ਕਰਦੇ ਆ। ਬਾਕੀ ਬਾਈ ਜੀ ਵੀਡੀਓ ਇਹ ਮੈਨੂੰ ਤਾਂ ਬਣਾਈ ਹੋਈ ਲੱਗਦੀ ਆ, ਕਿਉਂ ਪੂਰੀ ਵਰਦੀ ਸਹੀ ਨਹੀਂ ਹੈਗੀ। ਆਹ ਦੇਖੋ ਇੱਕ ਜੋੜਾ ਆ ਗਿਆ ਬਾਈ ਜੀ। ਦੇਖੋ ਬਾਈ ਜੀ, ਇਹ ਦੇਖੋ ਇਹਨਾਂ ਨੂੰ ਵੀ ਇਹਨੇ ਥੱਲੇ ਲਾ ਲਿਆ। ਉਹ ਦੇਖੋ ਚਾਬੀ ਚਾਬੀ ਕੱਢ ਲਈ, ਚਾਬੀ ਤਾਂ ਉਹਦੀ ਕੱਢ ਲੈਂਦੀ ਆ, ਮਿੰਟ ਮਾਰਦੀ ਹੈ। ਇਹ ਲਓ ਬਾਈ ਜੀ, ਕਹਿੰਦਾ ਮੇਰੀ ਚਾਬੀ ਦਾ ਦੇ ਲੈ, ਮੈਂ ਕਹਿੰਦਾ ਕਾਗਜ਼ ਤੈਨੂੰ ਦਿਖਾਉਣਾ। ਆਹ ਦੇਖੋ ਬਾਈ ਜੀ, ਇਹ ਦੇਖੋ ਇਹ ਪਰ ਆਪਦੇ ਉਸਦੇ ਵਿੱਚ ਉਹ ਹੈਗੀ ਹੈ। ਦੇਖੋ ਉਹ ਫਾੜਤਾ, ਪਤਾ ਨਹੀਂ, ਦੇਖੋ ਉਹ ਲੋ ਐ ਬੰਦਾ ਦੀ ਕੀ ਸੀ ਇਹਦਾ ਹੁਣ ਬੀਮਾ ਸੀ ਕੀ ਸੀ, ਉਹ ਫਾੜਤਾ। ਦੇਖੋ ਬਾਈ ਜੀ, ਕਹੇ ਜਿਹੀਆਂ ਕਰਤੂਤਾਂ ਕਰ ਰਹੇ ਅੱਜ ਕੱਲ੍ਹ। ਦੇਖੋ ਬਾਈ ਜੀ, ਉਹ ਮੋਬਾਈਲ ਫੜ ਲਿਆ ਉਹਦਾ, ਕਹਿੰਦਾ ਕਹਿੰਦੀ ਆਈ ਦੇ ਜਾ। ਉਹ ਤਾਂ ਕਹਿੰਦਾ ਜੀ ਬਹੁਤ ਮਹਿੰਗਾ ਹੈ, ਕਹਿੰਦੀ ਮੈਂ ਤਾਂ ਬੌਂਡ ਕਰੂੰ, ਕਹਿੰਦੀ ਕਹਿੰਦੀ ਲਿਆ, ਕਹਿੰਦੀ ਮੈਨੂੰ ਤਾਂ ਪੈਸੇ ਤੱਕ ਮਤਲਬ ਹੈ। ਉਹ ਲਓ ਬਾਈ ਜੀ, ਉਹ ਲੇਡੀ ਵਿਚਾਰੀ ਦੇਖੋ ਬਾਈ ਜੀ, ਉਹਨੇ ਪਰਸ ਦੇ ਵਿੱਚੋਂ ਆਪਦੇ ਚੋਂ ਦੇਖੋ ਕੁਛ ਰੁਪਈਏ ਕੱਢੇ। ਇਹ ਦੇਖੋ ਬਾਈ ਜੀ, ਇਹ ਦੇਖੋ, ਦੇਖਦੇ ਜਾਇਓ ਬਾਈ ਜੀ ਇਹਦੇ ਨਾਲ ਕੀ ਬਣੂਗੀ। ਇਹ ਦੇਖੋ ਐਂ ਪਾਸਾ ਜਿਹਾ ਕਰ ਲਿਆ, ਕਹਿੰਦੀ ਮੇਰੀ ਜੇਬ 'ਚ ਪਾ ਦਿਓ, ਆਪਦੇ ਹੱਥ ਨਾਲ ਵੀ ਨਹੀਂ ਲੈਂਦੀ। ਦੇਖੋ ਕਹਿੰਦੀ ਜੇਬ 'ਚ ਹੀ ਪਾ ਦਿਓ। ਲਓ ਜੀ ਚੱਕੋ ਬਾਈ ਜੀ, ਪਾਤੇ ਉਹ ਕੁੜੀ ਨੇ ਜੇਬ 'ਚ ਇਹਦੇ। ਲਓ ਬਾਈ ਜੀ ਚਲੋ ਚੱਲੀਏ। ਕਹਿੰਦਾ ਆਹ ਇੱਕ ਇੱਥੋਂ ਦੀ ਫੌਜੀ ਲੰਘਿਆ ਜਾਂਦਾ ਸੀ, ਇਹਦੀਆਂ ਹਰਕਤਾਂ ਦੇਖੀ ਜਾਂਦਾ ਸੀ ਕਾਫੀ ਟਾਈਮ ਤੋਂ। ਇਹਨੇ ਰੋਕ ਲਿਆ ਵੀ ਤੂੰ ਕਰੀ ਕੀ ਜਾਂਦੀ ਆ, ਲੋਕਾਂ ਤੋਂ ਲੁੱਟੀ ਜਾਂਦਾ, ਵੀ ਤੇਰੀ ਇਹ ਡਿਊਟੀ ਹੈ। ਇਹ ਇਹਨਾਂ ਨੂੰ ਵੀ ਰੋਕ ਲੂ, ਕਹਿੰਦਾ ਖੜੋ ਠਹਿਰੋ, ਕਹਿੰਦਾ ਇਹਨਾਂ ਨੂੰ ਜਿੰਨਾ ਤੁਸੀਂ ਇਹ ਚੀਜ਼ਾਂ ਦਾ ਬੜਾਵਾ ਦੇਈ ਜਾਂਦੇ ਹੋ, ਹੋਰ ਕ੍ਰਾਈਮ ਕਰੀ ਜਾਂਦੇ ਆ, ਵਧੀ ਜਾਂਦੇ ਆ ਬਾਈ ਜੀ। ਇਹ ਦੇਖੋ ਉਹਦੇ ਕਹਿੰਦਾ ਲਾਹਨਤ ਹੈ ਤੇਰੇ ਤੇ, ਇੰਨੀ ਤਨਖਾਹ ਹੁੰਦੇ ਵੀ ਤੇਰੀ। ਉਹ ਟੋਪੀ ਹੀ ਤਾਂ ਲਾਹ ਲਈ ਉਹਨੇ, ਕਹਿੰਦਾ ਕੱਢ। ਉਹ ਦੇਖੋ, ਉਹ ਕਢਾ ਲਏ ਪੈਸੇ ਬਾਈ ਜੀ, ਇੱਧਰੋਂ ਵੀ ਕੱਢ ਲਏ। ਦੇਖੋ ਬਾਈ ਜੀ, ਹੁਣ ਦੇਖੋ ਕਿਵੇਂ ਨੀਵੀਂ ਪਾ ਕੇ ਖੜੀ ਹੈ। ਤੈਨੂੰ ਕਹਿੰਦਾ ਸ਼ਰਮ ਨਹੀਂ ਆਉਂਦੀ। ਬਾਈ ਜੀ, ਇਹੋ ਜਿਹੇ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ। ਬਾਕੀ ਤੁਸੀਂ ਕੀ ਕਹੋਗੇ? ਉਹ ਕਹਿੰਦਾ ਜਾਓ ਤੁਸੀਂ, ਤੁਸੀਂ ਇਹਨਾਂ ਦਾ ਕਹਿੰਦਾ ਮੈਂ ਦੇਖਦਾ। ਦੇਖੋ ਬਾਈ ਜੀ, ਉਹਨੇ ਪੂਰਾ ਦੇਖੋ ਇਹਦੀ ਕਲਾਸ ਲਾਈ। ਬਾਕੀ ਕਮੈਂਟਾਂ 'ਚ ਦੱਸਿਓ ਬਾਈ ਜੀ ਕੀ ਕਿਹਾ ਕੀਤਾ ਇਹਨੇ, ਫੌਜੀ ਨੇ ਸਹੀ ਕੀਤਾ? ਇਹ ਦੇਖੋ ਹੁਣ ਇੱਥੋਂ ਚਲੋ ਜੀ, ਆਪਦੀ ਸਕੂਟੀ ਜੀ ਤੇ ਮਾਰੀ ਕਿੱਕ ਤੇ ਲਓ ਜੀ, ਇਹ ਹੁਣ ਚੱਲੀ ਇੱਥੋਂ। ਹਾਂ, ਨੱਠ ਰਹੀ ਹੈ। ਦੇਖੋ ਬਾਈ ਜੀ, ਉਹਨੇ ਪੂਰੀ ਇਹਦੀ ਕਲਾਸ ਲਾਤੀ, ਇਹਨੂੰ ਕੋਈ ਗੱਲ ਹੀ ਨਹੀਂ ਆਉਣ ਦਿੱਤੀ ਵੀ ਤੂੰ ਕਰਦੀ ਕੀ ਹੈ, ਇੰਨੀ ਤਨਖਾਹ ਹੈ ਤੇਰੀ। ਲਓ ਬਾਈ ਜੀ, ਇਹਦਾ।